ਦੀਪ ਬੱਸ ਇਧਰੋਂ ਪੂਰੀ ਰਫ਼ਤਾਰ ਤੇ ਆ ਰਹੀ ਸੀਗੀ ਤੇ ਪੈਟ- ਆਪਣਾ ਪੈਟਰੋਲ ਪੰਪ ਤੋਂ ਕੋਈ ਡੀਜ਼ਲ ਭਰਾ ਕੇ ਸਕੂਟਰੀ ਤੇ ਆ ਰਿਹਾ ਸੀ। ਇੱਧਰ ਜੈਤੋ ਪਿੰਡ ਦਾ ਸ਼ਹਿਰ ਦੇ ਵਿੱਚ ਵੀ ਬੰਦਾ ਹੈਗਾ ਤੇ ਰਫ- ਇਹ ਬੱਸ ਵਾਲੇ ਨੇ ਬਿਨਾਂ ਕੋਈ ਵੇਖੇ ਕੀਤੇ ਉਹ ਬੱਸ ਇੱਕਦਮ ਪੂਰੀ ਤੇਜ਼ ਲੈ ਕੇ ਆ ਰਿਹਾ ਸੀ। ਹਾਲਾਂਕਿ ਉਹਨਾਂ ਨੂੰ ਇਹ ਚਾਹੀਦਾ ਕਿ ਵੀ ਜਦੋਂ ਜਿੱਥੇ ਆਬਾਦੀ ਸ਼ੁਰੂ ਹੋ ਜਾਂਦੀ ਹੈ, ਉਦੋਂ ਬੱਸਾਂ ਨੂੰ ਕੰਟਰੋਲ 'ਚ ਕਰਨਾ ਚਾਹੀਦਾ, ਸਪੀਡ ਉਹਦੀ ਘਟਾਉਣੀ ਚਾਹੀਦੀ ਆ। ਬਾਕੀ ਹੁਣ ਜਿਹੜਾ ਟਾਈਮ ਆ, ਇਹ ਵੀ ਹੁਣ ਸਕੂਲ ਬੱਚੇ ਆ ਜਿਹੜੇ, ਉਹਨਾਂ ਦੇ ਵੀ ਸਕੂਲ ਜਾਣ ਦਾ ਟਾਈਮ ਆ। ਵੈਸੇ ਹੀ ਇਸ ਵੇਲੇ ਤਾਂ ਘੱਟੋ ਘੱਟ ਉਹਨਾਂ ਨੂੰ ਰਫ਼ਤਾਰ ਆ ਜਿਹੜੀ ਘੱਟ ਕਰਨੀ ਚਾਹੀਦੀ ਹੈ, ਪਰ ਕੋਈ ਰਫ਼ਤਾਰ ਨਹੀਂ ਘਟਦੀ, ਤੇਜ਼ ਰਫ਼ਤਾਰ ਬੱਸ ਲਿਆ ਕੇ ਵਿੱਚ ਠੋਕੀ।
ਇਹ ਦੀਪ ਬੱਸ ਹੀ ਐਕਸੀਡੈਂਟ ਜ਼ਿਆਦਾਤਰ ਕਿਉਂ ਹੁੰਦਾ ਜੀ? ਕੀ ਕਹਿਣਾ ਚਾਹੋਗੇ?
ਬਸ ਜੀ, ਪਿੱਛੇ ਇਹਨਾਂ ਪਾਵਰ ਹੈ, ਇਹਨਾਂ ਦੇ ਕੋਲੇ ਪਾਵਰ ਹੈਗੀ ਹੈ, ਪਤਾ ਵੀ ਕੋਈ ਖਤਰਾ ਤਾਂ ਹੈ ਨਹੀਂ। ਕੀੜੇ ਮਕੌੜੇ ਲੋਕਾਂ ਨੂੰ ਸਮਝਿਆਗਾ ਤੇ ਮਾਰੀ ਜਾਂਦੇ ਹੈਗਾ। ਇਸ ਕਰਕੇ ਕੋਈ ਇਹਨਾਂ ਨੂੰ ਡਰ ਤਾਂ ਹੈ ਹੀ ਨਹੀਂਗਾ। ਕੁਛ ਹੁੰਦਾ ਵੀ ਨਹੀਂ, ਕਿਸੇ ਨੂੰ ਕੋਈ ਸਜ਼ਾ ਨਹੀਂ ਹੁੰਦੀ ਕਿਸੇ ਨੂੰ। ਦੀਪ ਬੱਸ ਵਾਲੇ ਦੇ ਜਿੰਨੇ ਡਰਾਈਵਰ ਆ, ਡੇਲੀ ਐਕਸੀਡੈਂਟ ਕਰਦੇ, ਕਿਸੇ ਨੂੰ ਕੋਈ ਸਜ਼ਾ ਹੋਈ ਦੇਖੀ ਆ? ਕੋਈ ਨਹੀਂ। ਕੋਈ ਬਸ ਪੈਸਾ ਹੈਗਾ, ਉਹਨਾਂ ਪੈਸਿਆਂ ਦੇ ਜ਼ੋਰ ਤੇ ਆਦਾ ਚਲਾਈ ਜਾਂਦੇ ਆ ਕੰਮ।
ਪਹਿਲਾਂ ਅਗਲੀ ਵੀ ਐਕਸੀਡੈਂਟ ਹੋਇਆ ਸੀ ਦੀਪ ਬੱਸ ਤੇ?
ਹਾਂਜੀ ਹਾਂਜੀ, ਪਹਿਲਾਂ ਉੱਥੇ ਵੀ ਅਗਲੇ ਵੀ ਹੋਇਆ ਸੀ। ਹਾਂ, ਡੇਲੀ ਬੰਦਾ ਮਾਰਦੇ ਆ ਇਹ। ਲੋਕਾਂ ਨੇ ਬਥੇਰਾ, ਹੁਣ ਤਾਂ ਲੋਕਾਂ ਨੇ ਇਹ ਵੀ ਗੱਲ ਕੀਤੀ ਵੀ ਬੱਸ ਭੰਨ ਦਿਓ, ਪਰ ਠੀਕ ਆ ਵੀ ਇੱਥੋਂ ਦੇ ਲੋਕ ਆ ਜਿਹੜੇ ਬਸ਼ਿੰਦੇ ਆ, ਉਹ ਥੋੜੇ ਜਿਹੇ ਸਿਆਣੇ ਆ ਵੀ ਆਪਾਂ ਬੱਸਾਂ ਨਹੀਂ ਭੰਨਣੀਆਂ, ਆਪਾਂ ਕੋਈ ਨੁਕਸਾਨ ਨਹੀਂ ਕਰਨਾਗਾ। ਇਸ ਕਰਕੇ ਥੋੜੇ ਬਚਦਾ ਨਹੀਂ। ਤੜਕੇ ਤੜਕੇ ਹਜੇ ਦਿਨ ਚੜ੍ਹਿਆ ਤੇ ਬੰਦਾ ਮਾਰ ਕੇ ਉਹਨੇ ਪਹਿਲਾਂ ਹੀ ਸੱਟਤਾ।
ਬਿਲਕੁਲ।
ਕੋਈ ਇਹ ਗੱਲ ਚੰਗੀ ਹੈ?
ਜਿਹੜਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਦੇ ਹ- ਅ, ਹਾਲਤ ਕਿਸ ਹੈ?
ਉਹਦੀ ਹਾਲਤ ਗੰਭੀਰ ਹੈ ਜੀ, ਬਠਿੰਡੇ ਲੈ ਕੇ ਗਏ ਵੇ ਆ।
ਇੱਕ ਜਣੇ ਸੀ ਕਿ ਦੋ ਜਣੇ ਸੀ?
ਇੱਕ ਹੀ ਸੀਗਾ ਜੀ।
ਇਹ ਸਾਹਮਣੇ ਤੇਲ ਪਵਾ ਕੇ ਨਿਕਲੇ ਜੀ ਬਜ਼ੁਰਗ ਜੀ, ਤੇ ਇੱਕੋ ਦਮ ਮਗਰ ਨਹੀਂ ਦੇਖਿਆ ਇਹਨਾਂ ਨੇ ਜੀ, ਤੇ ਇੱਕੋ ਦਮ ਇੱਧਰ ਨੂੰ ਸਕੂਟਰੀ ਮੋੜਤੀ ਹੈਗੀ, ਸਕੂਟਰੀ ਸੰਭਲੀ ਨਹੀਂ ਗਈ। ਬੱਸ ਬਹੁਤ ਜ਼ਿਆਦਾ ਸਪੀਡ ਤੇ ਆ ਰਹੀ ਸੀਗੀ ਤੇ ਇਹਨਾਂ ਦੇ ਜਾ ਕੇ ਵੱਜਿਆ ਵਿੱਚ ਜੀ।
ਕਿੰਨੇ ਜਣੇ ਸੀ? ਇੱਕ ਜਣੇ ਸੀ ਕਿ ਦੋ ਜਣੇ?
ਇੱਕ ਜਣਾ ਹੀ ਸੀ ਜੀ।
ਜੀ, ਕਿਸ ਤਰ੍ਹਾਂ ਦੀ ਹਾਲਤ ਕਿਸ ਤਰ੍ਹਾਂ ਸੀ?
ਮਰੀਜ਼ ਦੀ ਹਾਲਤ ਗੰਭੀਰ ਆ ਜੀ।
ਗੰਭੀਰ।
ਹਾਂਜੀ।
ਮਾਮਲਾ ਇਹ ਹੈ ਜੀ, ਇਹਨਾਂ ਦੀਆਂ ਨਾ ਇਹਨਾਂ ਬੱਸਾਂ ਇਹਨਾਂ ਦੀਆਂ ਓਵਰ ਸਪੀਡ ਚੱਲਦੀਆਂ।
ਹਾਂਜੀ।
ਆ ਥੋੜੇ ਦਿਨ ਪਹਿਲਾਂ ਸਾਡੇ ਆਕਲੀ ਕਲਾਂ ਦਾ ਇਹਨਾਂ ਨੇ ਮਤਲਬ ਇੱਕ ਲੜਕਾ ਸੀਗਾ, ਆ ਰਿਹਾ ਸੀ ਗੋਨਿਆਣੇ ਮੰਡੀ ਤੋਂ, ਉਹਨੂੰ ਬੁਰੀ ਤਰ੍ਹਾਂ ਕੁਚਲਤਾ ਸੀਗਾ ਤੇ ਉਹਦੀ ਜਿਹੜੀ ਲੱਤ ਸੀ ਉਹ ਵੀ ਬੰਪਰ ਦੇ ਵਿੱਚ ਮਤਲਬ ਫਸ ਗਈ ਸੀ ਤੇ ਗੋਨਿਆਣਾ ਮੰਡੀ ਜਾ ਕੇ ਉਹਨਾਂ ਨੇ ਲੋਕਾਂ ਨੇ ਉਹਨੂੰ ਘੇਰ ਕੇ ਤੇ ਉੱਥੇ ਰੋਕਿਆ।
ਜੀ। ਬਿਲਕੁਲ। ਅੱਜ ਵੀ ਹੋਇਆ, ਅੱਜ ਕੀ ਹੈ ਐਕਸੀਡੈਂਟ?
ਇਹ ਨਾ ਇੱਥੋਂ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਆ ਰਹੇ ਸੀ ਦੋ ਬੰਦੇ ਤੇ ਉਹਨੇ ਟਰਨ ਕੀਤਾ। ਟਰਨ ਕਰਨ ਤੋਂ ਬਾਅਦ ਇਹ ਦੀ ਬੱਸ ਬਹੁਤ ਤੇਜ਼ੀ ਨਾਲ ਆ ਰਹੀ ਸੀਗੀ ਤੇ ਉਹਨਾਂ ਨੂੰ ਇੱਕਦਮ ਹਿੱਟ ਕੀਤਾ।
ਜੀ।
ਉਹਨਾਂ ਦੀ ਸੀਰੀਅਸ ਜਿਹੜੀ ਹਾਲਤ ਹੈ, ਕਾਫੀ ਸੀਰੀਅਸ ਹੈ।
ਕਿੰਨੇ ਜਣੇ ਸੀ ਕੋਈ ਪਤਾ?
ਦੋ ਜਣੇ ਸੀਗੇ।
ਦੋ ਜਣੇ।
ਹਾਂਜੀ।
ਕੀ ਉਹਨਾਂ ਨੂੰ ਹੁਣ ਹਸਪੀਟਲ ਵਗੈਰਾ ਲੈ ਕੇ ਗਏ?
ਹਾਂ, ਬਠਿੰਡਾ ਲੈ ਕੇ ਗਏ ਉਹਨਾਂ ਨੂੰ।
ਹੁਣ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈਗਾ?
ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਐਕਸੀਡੈਂਟ ਹੋਇਆ ਜੀ, ਰੋਡ ਐਕਸੀਡੈਂਟ ਕੋਈ, ਹੁਣੇ ਆਏ ਆ, ਸਾਨੂੰ ਇਨਫੋਰਮੇਸ਼ਨ ਹੁਣੇ ਮਿਲੀ ਸੀ ਜੀ।
ਜੀ, ਕੋਈ ਪਤਾ ਲੱਗਿਆ ਵੀ ਕ- ਕਿਸ ਤਰ੍ਹਾਂ ਗੰਭੀਰ ਜ਼ਖਮੀ ਹੈ ਜਾਂ ਕੋਈ ਡੈਥ?
ਵਹੀਕਲ ਬਠਿੰਡੇ ਲੈ ਗਏ ਕੇਰਾਂ ਨੂੰ ਚੱਕ ਕੇ ਜੀ। ਹਾਂਜੀ।
ਕਿੰਨੇ ਜਣੇ ਸੀ, ਕੋਈ ਪਤਾ ਲੱਗਿਆ?
ਕੱਲਾ ਹੀ ਸੀਗਾ ਜੀ, ਕੱਲਾ ਹੀ ਸੀਗਾ।
ਐਕਸੀਡੈਂਟ ਹੋਣ ਦਾ ਕੋਈ ਕਾਰਨ ਪਤਾ ਲੱਗਿਆ?
ਇਹ ਪੈਟਰੋਲ ਪੰਪ ਤੋਂ ਇਧਰੋਂ ਤੇਲ ਪਵਾ ਕੇ ਨਿਕਲਿਆ, ਉਧਰੋਂ ਬੱਸ ਆਉਂਦੀ ਸੀਗੀ ਜੀ।
ਹਾਂਜੀ।
ਤੇ ਉਹ ਕਿਤੇ ਸਕੂਟਰੀ ਵਾਲਾ ਚੜ੍ਹਾਈ ਤੇ ਉਹ ਬੱਸ ਵਾਲੇ ਤੋਂ ਨਹੀਂ ਕਾਬੂ ਆਈ ਜੀ। ਤੇਜ਼ ਸੀਗੀ ਬੱਸ ਵੀ, ਤੇਜ਼ ਸੀ ਕਹਿੰਦੇ।
ਬੱਸ ਤੇ ਸੀ।